ਜੀ। ਅੱਜ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਸੁਣ ਲਓ। ਵੈਸੇ ਤਾਂ ਤੁਸੀਂ ਬੜੇ ਸਾਲਾਂ ਤੋਂ ਇੱਥੇ ਰਹਿੰਦੇ ਹੋਏ ਹੋ, ਤਾਂ ਤੁਹਾਨੂੰ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਕੰਮਾਂ 'ਚ ਕਦੇ ਪਏ ਨਹੀਂ। ਦੇਖੋ, ਕੰਮਾਂ 'ਚ ਕੋਈ ਵੀ ਨਹੀਂ ਪਿਆ ਹੁੰਦਾ, ਸਾਰੇ ਪਹਿਲੀ ਵਾਰੀ ਇਸ ਕੰਮਾਂ 'ਚ ਪੈਂਦੇ ਆ। ਜਦੋਂ ਕੰਮ ਹੀ ਇਦਾਂ ਦੇ ਬਣ ਜਾਂਦੇ ਆ ਤਾਂ ਫਿਰ ਪੈਣਾ ਪੈਂਦਾ, ਸਿਚੁਏਸ਼ਨ 'ਚੋਂ ਨਿਕਲਣਾ ਪੈਂਦਾ। ਫਿਰ ਚਾਹੇ ਤੁਸੀਂ ਹੱਸ ਕੇ ਨਿਕਲ ਲਓ, ਚਾਹੇ ਤੁਸੀਂ ਰੋ ਕੇ ਨਿਕਲ ਲਓ, ਤਾਂ ਇਸ ਤੋਂ ਬੈਟਰ ਆ ਕਿ ਨਾਰਮਲ ਤਰੀਕੇ ਨਾਲ ਨਿਕਲ ਲਓ, ਹਨਾ? ਰੋ ਕੇ ਵੀ ਤਾਂ ਕੰਮ ਤਾਂ ਫਿਰ ਵੀ ਕਰਨੇ ਹੀ ਪੈਣੇ ਆ। ਹੁਣ ਮੇਰੀ ਇੱਕ ਭੈਣ ਕਹਿੰਦੀ ਮੈਨੂੰ ਕਿ ਉਹਨਾਂ ਪ੍ਰੋਟੈਕਸ਼ਨ ਆਰਡਰ ਫਾਈਲ ਕੀਤੇ, ਬਟ ਉਹ ਆਪਣੇ ਬੰਦੇ ਦੇ ਨਾਲ ਗੱਲ ਕਰਨ ਪਹੁੰਚ ਗਈ। ਠੀਕ ਆ, ਮੈਸੇਜ ਮੂਸੇਜ ਕਰ ਲਏ ਹੋਣੇ ਆ। ਮੈਂ ਇੱਥੇ ਇੱਕ ਗੱਲ ਸਮਝਾਉਣੀ ਆ। ਮੈਂ ਵੈਸੇ ਤਾਂ ਲਾਇਰ ਦੱਸ ਦਿੰਦੇ ਆ ਤੁਹਾਨੂੰ ਜਦੋਂ ਤੁਸੀਂ ਫਾਈਲ ਕਰ ਦਿੰਦੇ ਆ, ਤਾਂ ਵੈਸੇ ਜੇ ਤੁਹਾਨੂੰ ਨਹੀਂ ਸਮਝਾਇਆ ਤਾਂ ਪਲੀਜ਼ ਮੇਰਾ ਇੱਕ ਸੁਣ ਲਿਓ। ਜਿੰਨੇ New Zealand 'ਚ ਰਹਿੰਦੇ ਆ ਮੇਰੀਆਂ ਭੈਣਾਂ, ਜਿਨ੍ਹਾਂ ਦੇ ਕੇਸ ਚੱਲਦੇ ਜਾਂ ਤੁਸੀਂ ਕੋਰਟ 'ਚ ਪਾਉਣ ਵਾਲੇ ਆ ਜਾਂ ਪਾਤੇ ਆ, ਤੁਸੀਂ ਪ੍ਰੋਟੈਕਸ਼ਨ ਆਰਡਰ ਲੈਣ ਚੱਲੇ ਆ, ਪਲੀਜ਼ ਨੋ ਕੰਟੈਕਟ ਸਿਚੁਏਸ਼ਨ 'ਚ ਆ ਜਾਓ। ਜਦੋਂ ਤੁਸੀਂ ਫਾਈਲ ਕਰਕੇ ਆ ਗਏ ਆ, ਤੁਸੀਂ ਉੱਥੇ ਰਿਸਪੌਂਸ ਦੇ ਕੇ ਆਏ ਆ, ਤੁਸੀਂ ਉੱਥੇ ਓਥ ਕਰਕੇ ਆਏ ਆ। ਓਥ ਦਾ ਮਤਲਬ ਤੁਸੀਂ ਬਾਈਬਲ ਤੇ ਸਹੁੰ ਖਾ ਕੇ ਆਉਂਦੇ ਆ, ਸਵੇਅਰ ਕਰਕੇ ਆਉਂਦੇ ਆ, ਸਵੇਅਰ ਐਂਡ ਸਵੋਰਨ ਕਰਦੇ ਆ ਨਾ ਤੁਸੀਂ। ਤੇ ਉਸ ਤੋਂ ਬਾਅਦ ਕਿ ਜੋ ਤੁਸੀਂ ਕਿਹਾ ਸੱਚ ਆ, ਤੇ ਤੁਸੀਂ ਪ੍ਰੋਟੈਕਸ਼ਨ ਆਰਡਰ ਫਾਈਲ ਕਰਕੇ ਆ ਗਏ। ਉਸ ਤੋਂ ਬਾਅਦ ਆ ਕੇ ਜੇ ਤੁਸੀਂ ਮੈਸੇਜ ਕਰ ਰਹੇ ਹੋ ਆਪਣੇ ਨਾਲ ਦੇ ਨੂੰ, ਬਹੁਤ ਗਲਤ ਕਰ ਰਹੇ ਹੋ, ਕਿਉਂਕਿ ਉਹ ਚੀਜ਼ ਤੁਹਾਡੇ ਹੀ ਖਿਲਾਫ ਚੱਲ ਜਾਣੀ ਆ ਕੋਰਟ ਦੇ ਵਿੱਚ। ਕਿਉਂਕਿ ਕੋਰਟ ਨੇ ਕਹਿਣਾ ਕੀ ਤੂੰ ਮੇਰੇ ਨਾਲ ਗੇਮਾਂ ਪਾ ਰਿਹਾ ਸੀ, ਮੇਰੇ ਨਾਲ ਮੇਰਾ ਟਾਈਮ ਵੇਸਟ ਕਰ ਰਿਹਾ ਸੀ। ਕੋਰਟ ਇੱਕ ਐਡੀ ਵੱਡੀ ਅਥਾਰਟੀ ਆ, ਬਹੁਤ ਤਕੜੀ ਅਥਾਰਟੀ ਆ, ਜਿਹਦੇ ਥੱਲੇ ਪੁਲਿਸ, ਲਾਇਰ, ਬਾਕੀ ਸਾਰੇ। ਈਵਨ ਕਿ ਦੇਖੋ, ਜਦੋਂ ਤੁਸੀਂ ਇਮੀਗ੍ਰੇਸ਼ਨ 'ਚ ਵੀਜ਼ਾ ਪਾਉਂਦੇ ਹੋ, ਜਦੋਂ ਇਮੀਗ੍ਰੇਸ਼ਨ ਤੁਹਾਡੇ ਚੈੱਕ ਕਰਦੀ ਆ, ਸਾਰਾ ਕੁਝ ਕਰਦੀ ਆ ਨਾ ਚੈੱਕ, ਪੁਲਿਸ ਚੈੱਕ ਕਰਦੀ ਆ, ਤਾਂ ਪੁਲਿਸ ਤਾਂ ਨਹੀਂ ਦੱਸਣ ਜਾਂਦੀ ਇਮੀਗ੍ਰੇਸ਼ਨ ਨੂੰ, ਇਮੀਗ੍ਰੇਸ਼ਨ ਆਪ ਚੈੱਕ ਮਾਰਦੀ ਆ ਨਾ। ਤੇ ਉਹ ਇਹ ਵੀ ਚੈੱਕ ਮਾਰਦੀ ਹੈ ਕਿ ਤੁਹਾਡਾ ਕੋਈ ਕੋਰਟ ਦਾ ਹੀਅਰਿੰਗ ਦਾ ਤਾਂ ਨਹੀਂ ਹੈਗਾ। ਤੇ ਜੇ ਤੁਸੀਂ ਉਹਨਾਂ ਨੂੰ ਨਹੀਂ ਦੱਸਦੇ ਹੈਗੇ, ਇਮੀਗ੍ਰੇਸ਼ਨ ਨੂੰ ਗੁੰਮਰਾਹ ਰੱਖਦੇ ਇਸ ਚੀਜ਼ ਤੋਂ, ਤਦ ਵੀ ਤੁਹਾਡੇ ਤੇ ਇਮੀਗ੍ਰੇਸ਼ਨ ਬਾਅਦ ਚ ਵੀ ਐਕਸ਼ਨ ਲੈ ਸਕਦੀ ਆ। ਤੇ ਉਹ ਆਪ ਦੇਖਦੇ ਆ ਕਿ ਜੇ ਤੁਹਾਡੀ ਕੋਈ ਹੀਅਰਿੰਗ ਪੈਂਡਿੰਗ ਆ ਤਾਂ ਤੁਹਾਡਾ ਵੀਜ਼ਾ ਪੈਂਡਿੰਗ ਪਾ ਦਿੰਦੇ ਆ। ਨੋ ਪ੍ਰੋਬਲਮ ਕਿ ਤੁਹਾਡਾ ਕੋਈ ਰੈਜ਼ੀਡੈਂਟ ਵੀਜ਼ਾ ਆ, ਉਹ ਪੈਂਡਿੰਗ ਜਾਏਗਾ, ਠੀਕ ਆ, ਤੇ ਉਦ ਤੱਕ ਜਦ ਤੱਕ ਉਹਦਾ ਰਿਜ਼ਲਟ ਨਹੀਂ ਨਿਕਲ ਜਾਂਦਾ। ਸੋ ਇਮੀਗ੍ਰੇਸ਼ਨ ਵੀ ਫੋਲੋ ਕਰਦੀ ਆ। ਕੋਰਟ ਇੱਕ ਐਡਾ ਤਕੜਾ ਅਦਾਰਾ ਆ, ਠੀਕ ਆ। ਤੇ ਹੁਣ ਜਦੋਂ ਤੁਸੀਂ ਇਹ ਦੇਖੋ, ਜਦੋਂ ਵੱਡੇ ਵੱਡੇ ਜਿੱਦਾਂ ਪਾਰਲੀਮੈਂਟ 'ਚ ਕੁਝ ਹੋ ਜਾਂਦਾ ਜਾਂ ਕਿਤੇ ਵੀ ਹੋ ਜਾਂਦਾ ਆ, ਕੋਈ ਕੇਸ ਬਣ ਜਾਂਦਾ, ਉਹ ਕਿੱਥੇ ਜਾਂਦਾ? Supreme Court, High Court, district court, ਕਿਤੇ ਵੀ ਜਾਂਦਾ ਨਾ। ਤਾਂ ਕੋਰਟ ਤੋਂ ਉੱਪਰ ਕਿਉਂ? ਕੋਰਟ ਸਭ ਦਾ ਪਿਓ ਆ, ਤੇ ਪਿਓ ਨਾਲ ਖੇਡਾਂ ਨਹੀਂ ਖੇਡਣੀਆਂ, ਕਿਉਂਕਿ ਉੱਥੇ ਤੁਹਾਡਾ ਲਟਰਮ ਪਟਰਮ ਨਹੀਂ ਚੱਲਣੀ। ਉਧਰ ਤੁਸੀਂ ਫਾਈਲ ਕਰਕੇ ਆਏ ਆ ਤੇ ਇੱਧਰ ਤੁਸੀਂ ਆ ਕੇ ਗੁੱਲੂ ਮੁੱਲੂ, ਜਿੱਦਾਂ ਕਈ ਬੰਦੇ ਹੋਣੇ ਆ, ਉਹ ਗੁੱਲੂ ਮੁੱਲੂ ਕਰਦੇ ਆ ਦੁਬਾਰਾ ਰੀਕਾਉਂਸਲਿੰਗ। ਦੂਸਰੇ ਪਾਸੇ ਦੂਜੇ ਪਾਸੇ ਕੀ ਹੁੰਦਾ ਆ ਕਿ ਤੁਸੀਂ ਉੱਦਾਂ ਨਾਰਮਲ ਮੈਸੇਜ ਕਰਕੇ ਮਿਹਣਾਬਾਜ਼ੀ ਕਰ ਰਹੇ ਹੋ, ਜਾਂ ਤੁਸੀਂ ਉਹਨੂੰ ਇਹ ਕਹਿ ਰਹੇ ਹੋ ਕਿ ਮੈਨੂੰ ਆਹ ਆਹ ਹੋਣ ਵਾਲਾ ਆ, ਜਾਂ ਮੈਂ ਤੂੰ ਮੈਨੂੰ ਆਹ ਕਰ ਦੇ, ਤੇਰਾ ਆਹ ਪੈਂਡਿੰਗ ਪਿਆ ਆ। ਤੁਸੀਂ ਉਹਨੂੰ ਫੇਰ ਗੱਲਾਂ ਕਰੀ ਜਾ ਰਹੇ ਹੋ ਉਹਦੇ ਨਾਲ, ਜਾਂ ਤੁਸੀਂ ਕਹਿੰਦੇ ਮੇਰਾ ਬੱਚਾ ਮਿਸ ਕਰ ਰਿਹਾ, ਉਹ ਕਾਲ ਕਰ ਰਿਹਾ। ਬਈ ਆਪਣੇ ਬੱਚੇ ਨੂੰ ਤੁਸੀਂ ਖੁਦ ਸਾਂਭਣਾ ਆ, ਖੁਦ ਉਹਨੂੰ ਅਲੱਗ ਐਕਟੀਵਿਟੀਜ਼ ਦੇ ਵਿੱਚ ਬਿਜ਼ੀ ਕਰਨਾ, ਉਹਨੂੰ ਕਿੱਦਾਂ ਸਮਝਾਉਣਾ ਉਹ ਤੁਸੀਂ ਦੇਖਣਾ। ਛੋਟਾ ਬੱਚਾ ਤਾਂ ਨਹੀਂ ਕਰੂਗਾ, ਜਿਹੜਾ ਸਮਝਦਾਰ ਬੱਚਾ ਉਹੀ ਫੋਨ ਕਰਦਾ, ਤਾਂ ਉਹਨੂੰ ਤੁਸੀਂ ਸਮਝਾ ਸਕਦੇ ਹੋ। ਨੋ ਮੈਟਰ, ਦੇਖੋ ਮੰਨਦੇ ਆ ਤੁਹਾਡੀ ਫਾਈਨੈਂਸ਼ੀਅਲ ਪ੍ਰੋਬਲਮ, ਮੰਨਦੇ ਆ ਤੁਹਾਡੇ ਕੋਲ ਕਈ ਵਾਰੀ ਤੁਸੀਂ ਐਦਾਂ ਦੀ ਜਗ੍ਹਾ ਤੇ ਹੁੰਦੇ ਜਿੱਥੇ ਤੁਹਾਨੂੰ ਕੋਈ ਵੀ ਅਪਰੋਚ ਨਹੀਂ ਕਰ ਪਾਉਂਦਾ ਤੁਹਾਡਾ ਫਰੈਂਡ। ਆਪਣਾ ਸਰਕਲ ਪਲੀਜ਼ ਇੱਕ ਐਦਾਂ ਦਾ ਐਦਾਂ ਦਾ ਕ੍ਰੀਏਟ ਕਰੋ, ਐਦਾਂ ਦਾ ਕ੍ਰੀਏਟ ਕਰੋ ਕਿ ਤੁਸੀਂ ਉਹ ਕਰ ਸਕੋ, ਠੀਕ ਆ, ਕਿ ਤੁਸੀਂ ਉਹ ਤੁਹਾਡੀ ਹੈਲਪ ਲਈ ਉੱਥੇ ਹਾਜ਼ਰ ਹੋ ਸਕਣ। ਤੇ ਇਹ ਹੁਣ ਤੁਸੀਂ ਸਮਝਣਾ ਆ ਕਿ ਤੁਸੀਂ ਕਿੱਦਾਂ ਕਰਨੀ ਆ। ਜੇ ਤੁਸੀਂ ਖੇਡਣਾ ਆ ਕੋਰਟ ਦੇ ਨਾਲ ਜਾਂ ਅਦਾਰਿਆਂ ਨਾਲ, ਫਿਰ ਉਹ ਤੁਹਾਨੂੰ ਲੰਮੇ ਹੱਥੀ ਲੈਣਗੇ, ਠੀਕ ਆ, ਫਿਰ ਉਹ ਤੁਹਾਨੂੰ ਲੰਮੇ ਹੱਥੀ ਲੈਣਗੇ। ਇਹ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਕੇਸ ਪਾਇਆ, ਫਿਰ ਜੇ ਤੁਸੀਂ ਉਹਨਾਂ ਨਾਲ ਪੰਗੇ ਲੈਣ ਲੱਗ ਪਏ ਤਾਂ ਫਿਰ ਉਹ ਤੁਹਾਨੂੰ ਲੰਮੇ ਹੱਥੀ ਲੈ ਲੈਣਗੇ। ਹੁਣ ਕਈਆਂ ਨੂੰ ਮੈਂ ਸਮਝਾ ਸਮਝਾ ਕੇ ਥੱਕ ਗਈ। ਇੱਕ ਪਹਿਲਾਂ ਕੇਸ ਆਇਆ ਸੀ ਮੇਰੇ ਕੋਲ, ਉਹਨੂੰ ਮੈਂ ਸਮਝਾ ਸਮਝਾ ਥੱਕ ਗਈ, ਉਹ ਹਟ ਮਤਲਬ ਹਟਣਾ ਹੀ ਨਹੀਂ, ਫੋਨ ਚੱਕਣੋਂ ਹੀ ਨਹੀਂ ਹਟਣਾ। ਦਸ ਪੰਦਰਾਂ ਵਾਰ ਸਮਝਾ ਲਿਆ, ਫੋਨ ਚੱਕਣੋਂ ਨਹੀਂ ਹਟਣਾ। ਜਾਂ ਜੋ ਲੱਤਾਂ ਭਾਰ ਨਹੀਂ ਨਾ ਚੱਲਦੀਆਂ ਹੁੰਦੀਆਂ, ਫਿਰ ਉਹ ਕੰਮ ਵੱਲ ਤੁਰਿਆ ਹੀ ਨਾ ਕਰੋ, ਠੀਕ ਆ। ਫਿਰ ਮੈਂ ਹਾਰ ਕੇ ਹੁਣ ਨੋ ਕੰਟੈਕਟ 'ਚ ਆ ਗਈ। ਨਾ ਬਈ, ਮੈਂ ਮੇਰੇ ਮੇਰੇ ਹੱਥ ਖੜੇ ਆ, ਮੈਂ ਗਾਈਡੈਂਸ ਨਹੀਂ ਦੇ ਸਕਦੀ। ਜੇ ਤੁਸੀਂ ਆਪਣੀ ਮਰਜ਼ੀ ਕਰਨੀ ਆ ਫਿਰ ਜਾਓ। ਉਹ ਅਗਲਾ ਸਬੂਤ ਬਣਾ ਰਿਹਾ ਆਪਣੇ ਫੋਨ ਕਰ ਕਰਕੇ, ਠੀਕ ਆ, ਤੇ ਉਧਰੋਂ ਫੋਨ ਚੱਕ ਕੇ ਸਵਾਦ ਲੈ ਹੋ ਰਹੇ ਆ। ਤਾਂ ਫਿਰ ਸਵਾਦ ਲੈਂਦੀ ਲੈਂਦੀ ਤਾਂ ਕੁੱਤੀ ਲਾਹੌਰ ਚਲ ਗਈ ਸੀ। ਲਓ ਸਵਾਦ, ਅਗਲਾ ਵੀ ਦੇ ਦੂ ਤੁਹਾਨੂੰ ਸਵਾਦ। ਫਿਰ ਅਗਰ ਜਿਹਦੇ ਤੁਸੀਂ ਕੁਛ ਕੀਤਾ ਹੁੰਦਾ ਆ ਜਾਂ ਕਰ ਕਰਨ ਜਾ ਰਹੇ ਹੁੰਦੇ ਆ, ਉਹਨੂੰ ਇੱਕ ਹੀ ਮੌਕਾ ਚਾਹੀਦਾ ਹੁੰਦਾ ਬੱਕਰਾ ਹਲਾਲ ਕਰਨ ਲਈ। ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਨਾਲ ਪਿਆਰ 'ਚ ਪੈ ਕੇ ਦੁਬਾਰਾ ਆਏਗਾ? ਨਹੀਂ, ਉਹ ਤੁਹਾਨੂੰ ਹਲਾਲ ਕਰਨ ਆਏਗਾ। ਸਮਝ ਆਈ? ਕੋਈ ਰੀਕਾਉਂਸਲਿੰਗ ਨਹੀਂ ਹੁੰਦੀ। ਪਰਦਾ ਪਾ ਕੇ ਮੂੰਹ ਤੇ ਫਿਰ ਦੁਬਾਰਾ ਆਏਗਾ ਤੁਹਾਨੂੰ ਰੀਕਾਉਂਸਲਿੰਗ ਕਰਨ। ਦੂਸਰੀ ਗੱਲ, ਜੇ ਤੁਸੀਂ ਫਿਰ ਵੀ ਕੋਈ ਇੰਪੋਰਟੈਂਟ ਗੱਲ ਕਰਨੀ ਹੈ ਜਾਂ ਕਰਨਾ ਚਾਹੁੰਦੇ ਆ, ਆਪਣੇ ਲਾਇਰ ਦੇ ਥਰੂ ਜਾਓ। ਤੁਹਾਡਾ ਲਾਇਰ ਆਪਣੇ ਆਪ ਉਹਦੇ ਲਾਇਰ ਨਾਲ ਗੱਲ ਕਰੇਗਾ, ਤਾਂ ਫਿਰ ਤੁਸੀਂ ਗੱਲ ਕਰ ਸਕਦੇ ਆ। ਜੇ ਤੁਹਾਡੀ ਲਾਇਰ ਅਥਾਰਟੀ ਦਿੰਦੀ ਆ, ਫਿਰ ਤੁਸੀਂ ਗੱਲ ਕਰ ਸਕਦੇ ਆ। ਸਿੱਧਾ ਗੱਲ ਨਹੀਂ ਕਰਨੀ ਜਦੋਂ ਤੁਸੀਂ ਪ੍ਰੋਟੈਕਸ਼ਨ ਆਰਡਰ ਪਾ ਦਿੱਤੇ ਆ, ਨਹੀਂ ਤਾਂ ਤੁਹਾਡਾ ਬੱਕਰਾ ਹਲਾਲ ਕੋਰਟ ਕਰ ਦੇਗਾ। ਤੁਹਾਨੂੰ ਪੈਨਲਟੀ ਵੀ ਪੈ ਸਕਦੀ ਹੈ, ਤੁਹਾਨੂੰ ਚਾਰਜਿਸ ਵੀ ਪੈ ਸਕਦੇ ਆ। ਉਹ ਕਿਉਂ? ਕਿਉਂਕਿ ਤੁਸੀਂ ਕੋਰਟ ਦਾ ਟਾਈਮ ਵੇਸਟ ਕਰ ਰਹੇ ਹੋ ਕਿ ਇੱਕ ਪਾਸੇ ਪ੍ਰੋਟੈਕਸ਼ਨ ਆਰਡਰ ਲੈ ਕੇ ਉਹਦੇ ਨਾਲ ਘੁੰਮ ਰਹੇ ਹੋ, ਉਹਦੇ ਨਾਲ ਉਹ ਕਰ ਰਹੇ ਹੋ। ਤੁਹਾਡੀ ਕ੍ਰੈਡਿਟ ਹਿਸਟਰੀ ਖਰਾਬ ਹੋ ਜਾਏਗੀ ਕਿ ਤੁਸੀਂ ਇੱਕ ਝੂਠੇ ਬੰਦੇ ਹੋ ਜਿਹੜੇ ਮੂੰਹ ਚੱਕ ਕੇ ਉੱਥੇ, ਠੀਕ ਆ, ਕਿ ਜਿਹੜਾ ਤੁਸੀਂ ਮੂੰਹ ਚੱਕ ਕੇ ਕੋਰਟ 'ਚ ਪਹੁੰਚ ਗਏ ਹੋ। ਤੇ ਇੱਕ ਪਾਸੇ ਤੁਸੀਂ ਪ੍ਰੋਟੈਕਸ਼ਨ ਆਰਡਰ ਕਾਹਦੇ ਵਾਸਤੇ ਹੁੰਦੇ ਆ? ਕਿ ਤੁਹਾਨੂੰ ਉਸ ਬੰਦੇ ਤੋਂ ਡੇਂਜਰ ਆ, ਉਹਦਾ ਕੋਈ ਸਮਾਨ ਪਿਆ ਘਰੇ, ਉਹ ਚਲਾ ਗਿਆ ਆ, ਉਹਦੀ ਕੋਈ ਗੱਡੀ ਖੜੀ ਆ, ਠੀਕ ਆ, ਕੁਛ ਵੀ ਆ, ਉਹਨੇ ਫਾਈਨੈਂਸ ਨਹੀਂ ਤਾਰੀ ਜਾਂ ਕਿਸੇ ਨੇ ਵੀ ਕੁਛ ਨਹੀਂ ਕੀਤਾ, ਫਾਈਨੈਂਸ ਗੱਡੀ ਚੱਕਣ ਆਈ ਆ, ਚੱਕਣ ਦੋ, ਉਹਦੀ ਆ ਨਾ, ਚੱਕਣ ਦੋ। No need to aware him. ਉਹ ਨਹੀਂ ਫੋਨ ਚੱਕ ਰਿਹਾ, ਇਹ ਉਹਦੀ ਪ੍ਰੋਬਲਮ ਹੋਏਗੀ। ਇਹ ਕੰਮ ਕਰੋ, ਤੁਹਾਡੇ ਫੋਨ ਜਿਹੜੇ ਉਹਦੇ ਕੋਲ ਆ, ਤੁਹਾਡੇ ਨਾਮ ਤੇ ਕਢਵਾਏ ਹੋਏ, ਠੀਕ ਆ? ਤੁਹਾਨੂੰ ਜੇ ਕੋਈ ਕੰਟੈਕਟ ਕਰ ਰਿਹਾ ਆ, ਉਹ ਤੁਹਾਡੇ ਫੋਨ ਨਹੀਂ ਦੇ ਰਿਹਾ, ਪੁਲਿਸ ਨੂੰ ਕੰਟੈਕਟ ਕਰੋ, ਐਨਫੋਰਸਮੈਂਟ ਟੀਮ ਭੇਜੋ, ਉਹਦੇ ਕੋਲੋਂ ਆਪਣੇ ਫੋਨ ਕਢਵਾਓ ਦੋਨੋਂ ਵਾਪਸ, ਕਿਉਂਕਿ ਟਰਾਂਸਫਰ ਉਹ ਨਹੀਂ ਕਰਾ ਰਿਹਾ ਤੇ ਆਪਣੇ ਨਾਮ ਤੇ ਤੇ ਬਿੱਲ ਨਹੀਂ ਭਰ ਰਿਹਾ ਤੇ ਤੁਹਾਡੇ ਤੇ ਚੱਕਰ ਆ ਰਿਹਾ, ਤਾਂ ਐਟਲੀਸਟ ਫੋਨ ਤਾਂ ਵਾਪਸ ਲਓ ਆਪਣੇ ਕੋਲ, ਚਾਹੇ ਤੁਸੀਂ ਬਿੱਲ ਭਰ ਸਕਦੇ ਹੋ ਕਿ ਨਹੀਂ। ਉਹ ਤਾਂ ਬਾਅਦ ਚੋਂ ਡਿਸਾਈਡ ਹੋਏਗਾ ਕਿ ਤੁਸੀਂ ਕੀ ਕਰਨਾ ਆ, ਜਾਂ ਕੰਪਨੀ ਨੂੰ ਵਾਪਸ ਦੇਣੇ ਆ ਜਾਂ ਕਿੱਦਾਂ, ਪਰ ਆਪਣੇ ਵਾਪਸ ਲਓ ਤੋਂ ਫੋਨ ਦੋਨੋਂ, ਉਹਦੇ ਹੱਥ 'ਚ ਨਾ ਰਹਿਣ ਦਿਓ। ਇਸ ਤੋਂ ਪਹਿਲਾਂ ਕਿ ਉਹ ਫੋਨ ਇੱਧਰ ਉੱਧਰ ਕਰੇ ਕਿ ਮੇਰੇ ਤੋਂ ਹੈ ਹੀ ਨਹੀਂ, ਤੇ ਤੁਸੀਂ ਮੁੜ ਕੇ ਬਿੱਲ ਭਰਨ ਤੋਂ ਵੀ ਬੈਠੇ ਰਹੋ ਕਿ ਤੁਹਾਡੇ ਹੱਥ 'ਚ ਫੋਨ ਵੀ ਜਾਂਦੇ ਲੱਗਣ ਤੇ ਤੁਹਾਡੇ ਤੁਸੀਂ ਬਿੱਲ ਵੀ ਨਾ, ਤੁਹਾਨੂੰ ਬਿੱਲ ਵੀ ਭਰਨਾ ਪਵੇ ਤੇ ਫੋਨ ਵੀ ਨਾ ਤੁਹਾਡੇ ਹੱਥ 'ਚ ਹੋਣ, ਫਿਰ ਤੁਸੀਂ ਕੀ ਕਰੋਗੇ? ਜੇ ਅਗਲਾ ਫੋਨ ਹੀ ਫੜ ਕੇ ਕਿਸੇ ਹੋਰ ਨੂੰ ਦੇ ਦੇਵੇ ਕਿ ਆਹ ਲੈ ਜਾ, ਇੰਡੀਆ ਲੈ ਜਾ ਦੋਨੋਂ ਫੋਨ, ਫਿਰ ਤੁਸੀਂ ਕੀ ਕਰੋਗੇ? ਉਹ ਬਿੱਲ ਤਾਂ ਉਹ ਹੈਗੇ ਤਾਂ ਤੁਹਾਡੇ ਨਾਮ ਤੇ ਆ। ਉਹ ਇੱਥੇ ਬੜਾ ਕੁਝ ਹੁੰਦਾ। ਥੋੜਾ ਦਿਮਾਗ ਖੋਲ ਕੇ ਚੱਲੋ ਬਈ। ਆਪਣਾ ਸਾਰਾ ਕੁਝ ਨਾ ਸਮਰਪਿਤ ਨਹੀਂ ਕਰ ਦਈਦਾ ਹੁੰਦਾ ਅਗਲੇ ਦੇ ਹੱਥ ਦੇ ਵਿੱਚ ਕਿ ਲੈ ਫੜ ਰਿਮੋਟ ਤੇ ਚਲਾ ਮੈਨੂੰ, ਤੇ ਮੈਂ ਨੱਚਦਾ ਆ ਤੇ ਮੈਂ ਨੱਚਦੀ ਆ, ਤੇ ਮੈਂ ਬਹਿਨਾ ਆ ਤੇ ਮੈਂ ਬਹਿਨੀ ਆ। ਇਹ ਤਾਂ ਚਾਹੁੰਦੇ ਹੁੰਦੇ ਆ ਕਿ ਕੰਟਰੋਲ ਪਾਵਰ ਰੱਖ ਕੇ ਤੁਹਾਡੇ ਤੇ ਚੱਲਣ, ਇਹ ਤੁਹਾਨੂੰ ਕੰਟਰੋਲ ਕਰਨਾ ਚਾਹੁੰਦੇ ਹੁੰਦੇ ਆ, ਤੇ ਜਦੋਂ ਇਹਨਾਂ ਦੇ ਹੱਥ 'ਚ ਕੰਟਰੋਲ ਨਹੀਂ ਹੁੰਦਾ ਤੁਹਾਡਾ ਤਾਂ ਫਿਰ ਇਹ ਤੜਫਦੇ ਆ। ਪਰ ਤੁਹਾਨੂੰ ਥੋੜਾ ਬਹੁਤਾ ਤੰਗ ਹੋਣਾ ਹੀ ਪੈਂਦਾ ਆ। ਔਰ ਜੇ ਤੁਸੀਂ ਇਹੋ ਜਿਹੀ ਸਿਚੁਏਸ਼ਨ 'ਚੋਂ ਕਿ ਤੁਹਾਡਾ ਘਰ ਤੁਹਾਨੂੰ ਬਹੁਤ ਔਖਾ ਲੱਗ ਰਿਹਾ ਜਾਂ ਇੱਦਾਂ, ਪਲੀਜ਼ ਜਿੰਨੀ ਛੇਤੀ, ਕਿਉਂਕਿ ਦੇਖੋ ਸਿਚੁਏਸ਼ਨ ਦੇ ਹਿਸਾਬ ਨਾਲ ਆਪਣੀ ਸਿਚੁਏਸ਼ਨ ਚੇਂਜ ਕਰ ਦਿਓ। ਤੁਹਾਨੂੰ ਉਹ ਘਰ ਛੱਡ ਕੇ ਜਾਣਾ ਵੀ ਪੈਂਦਾ ਹੈ ਆਪਣੇ ਬੱਚੇ ਦੇ ਨਾਲ। ਤੁਸੀਂ ਆਪਣੇ ਆਪ ਨੂੰ ਇੱਕ ਛੋਟੇ ਦਾਇਰੇ ਦੇ ਵਿੱਚ ਰੱਖੋ ਜਿੱਥੇ ਤੁਸੀਂ ਸੌਖੇ ਰਹੋਗੇ। ਤੁਹਾਨੂੰ ਇੱਕ ਵਾਰ ਤਾਂ ਸਟੈਪ ਚੱਕਣਾ ਪੈਣਾ। ਮੈਂ ਉਸ ਭੈਣ ਨੂੰ ਇਹ ਗੱਲ ਕਹਿਣਾ ਚਾਹੁੰਦੀ, ਉਹ ਕਹਿੰਦੇ ਵੀ ਜੇ ਮੇਰੇ ਕੋਲ ਨਿਆਣਾ ਨਾ ਹੁੰਦਾ ਤਾਂ ਮੈਂ ਤਾਂ ਕਦ ਦੀ ਦੋ ਟੈਚੀ ਪੈਕ ਕਰਕੇ ਨਿਕਲ ਜਾਂਦੀ। ਮੇਰੀ ਭੈਣੇ, ਮੈਂ ਇਹੋ ਇਹੋ ਜਿਹੇ ਦਿਨ ਦੇਖੇ ਆ, ਮੈਂ ਦੱਸ ਨਹੀਂ ਸਕਦੀ। ਮੈਂ ਪ੍ਰੈਗਨੈਂਸੀ ਦੇ ਅੱਠਵੇਂ ਮਹੀਨੇ ਦੇ ਵਿੱਚ ਊਬਰਾਂ ਦੇ ਵਿੱਚ ਧੱਕੇ ਖਾਂਦੀ ਫਿਰਦੀ ਹੁੰਦੀ ਸੀ। ਜਿਹੜਾ ਰੈਂਟਲ ਘਰ ਲਿਆ ਸੀ, ਉੱਥੇ ਮੇਰਾ ਇੰਨਾ ਘੜਮੱਸ ਪਿਆ ਸੀ, ਮੈਨੂੰ ਛੱਡਣਾ ਪੈ ਗਿਆ ਸੀ ਔਨ the spot. ਮੈਂ ਚੱਕ ਕੇ ਉਹ ਘਰ ਮਾਰਿਆ ਸੀ ਤੇ ਮੈਂ ਆਪਣੇ ਬ੍ਰਦਰ ਕੋਲ ਪਹੁੰਚ ਗਈ ਸੀ। ਤੇ ਮੈਂ ਉੱਥੇ ਉਹਨਾਂ ਨੇ ਮੈਨੂੰ ਮਨਾ ਕਰਨਾ ਕਿ ਊਬਰ ਨਹੀਂ ਕਰਨੀ, ਪੂਰਾ ਪੂਰਾ ਟਾਈਮ ਆ ਡਿਲੀਵਰੀ ਦਾ, ਪਰ ਮੈਂ ਨਹੀਂ ਸੀ ਹਟਦੀ ਕਿਉਂਕਿ ਮੈਨੂੰ ਮਨ ਪੈਸੇ ਚਾਹੀਦੇ ਸੀ, ਜਦ ਕਿ ਉਹ ਮੇਰੇ ਤੋਂ ਰੈਂਟ ਵੀ ਨਹੀਂ ਲੈਂਦੇ ਸੀ। ਪਰ ਮੈਨੂੰ ਹੁੰਦਾ ਸੀ ਕਿ ਯਾਰ ਮੇਰਾ ਜਦੋਂ ਬੱਚਾ ਹੋ ਗਿਆ ਫਿਰ ਤਾਂ ਮੇਰੇ ਹੱਥ 'ਚ ਕੁਝ ਚਾਹੀਦਾ ਨਾ ਮੈਨੂੰ, ਮੈਂ ਉਹਦੇ ਕੱਪੜੇ ਲੈਣੇ, ਮੈਂ ਉਹਦਾ ਸਾਰਾ ਕੁਝ ਲੈਣਾ ਆ। ਮੈਂ ਨਹੀਂ ਸੀ ਹਟਦੀ। ਉਹ ਮੈਨੂੰ ਖਿੱਚਦੇ ਸੀਗੇ ਪਰ ਮੈਂ ਨਹੀਂ ਸੀ ਹਟਦੀ। ਐਟ the and ਮੈਨੂੰ ਕੀ ਹੋਇਆ, ਦੋ ਵਾਰ ਮੈਂ ਠੁ ਠੁੱਡਾ ਖਾਦਾ। ਰਾਤ ਪਈ ਡਿਲੀਵਰੀ ਕਰਨ ਗਈ ਕਿਸੇ ਦੇ ਘਰੇ ਆਕਲੈਂਡ, ਉੱਥੇ ਮੈਂ ਰੱਖਿਆ, ਉਹ ਡੰਗਰਾਂ ਦੀ ਲਾਈਟ ਨਹੀਂ ਜਗੀ ਬਾਹਰਲੀ, ਅੱਠਵੇਂ ਮਹੀਨੇ ਦੀ ਪ੍ਰੈਗਨੈਂਟ, ਠੁੱਡਾ ਵੱਜਾ, ਮੈਂ ਮੂੰਹ ਭਰਨੇ ਡਿੱਗੀ। ਬਟ ਇਨ ਕੇਸ ਸ਼ੁਕਰ ਆ ਕਿ ਮੇਰਾ ਮੈਂ ਪੂਰੀ ਮੇਰਾ ਢਿੱਡ ਮਤਲਬ ਵੱਜਾ ਨਹੀਂ ਕਿਸੇ ਪਾਸੇ, ਮੈਂ ਡਿੱਗੀ ਨਹੀਂ ਔਰ ਮੇਰੇ ਹੱਥ ਲੱਗ ਗਿਆ ਥੱਲੇ। ਇੱਕ ਵਾਰ ਮੈਂ ਇੱਥੇ ਹਮਿਲਟਨ ਵੀ ਮੇਰੇ ਨਾਲ ਇੱਦਾਂ ਹੋਈ ਕਿ ਮੈਂ ਕਿਸੇ ਦੇ ਘਰੇ ਡਿਲੀਵਰੀ ਕਰਨ ਗਈ ਤੇ ਉੱਥੇ ਮੂਹਰੇ ਗਮਲੇ ਪਏ ਸੀ, ਮੇਰਾ ਪੈਰ ਇੰਨਾ ਕਸੂਤਾ ਵੱਜਾ ਡਿਲੀਵਰੀ ਰੱਖਣ ਟਾਈਮ ਕਿ ਮੈਂ ਵੀ ਮਤਲਬ ਮੇਰੇ ਇੰਨੀ ਜ਼ੋਰ ਦੀ ਠੁੱਡਾ ਵੱਜਾ ਕਿ ਮੈਂ ਮੂੰਹ ਭਰਨੇ ਡਿੱਗੀ। ਉਹ ਮੇਰਾ ਗਿੱਟੇ ਦੀ ਮੋਚ ਆ ਗਈ, ਮੇਰੇ ਕੋਲ ਤੁਰਿਆ ਨਾ ਜਾਵੇ। ਅੱਠ ਮੰਥ ਪ੍ਰੈਗਨੈਂਸੀ ਮੇਰੀ, ਇੱਕ ਮਹੀਨਾ ਰਹਿੰਦਾ ਸੀ ਡਿਲੀਵਰੀ ਨੂੰ, ਔਰ ਮੈਂ ਡਿਲੀਵਰੀ ਛੱਡੀ ਆ ਦਸ ਦਿਨ ਪਹਿਲਾਂ ਡਿਲੀਵਰੀ ਤੋਂ। ਦਸ ਦਿਨ ਪਹਿਲਾਂ ਡਿਲੀਵਰੀ ਤੋਂ ਮੈਂ ਆਪਣਾ ਕੰਮ ਛੱਡਿਆ, ਉਹ ਵੀ ਗਾਲਾਂ ਖਾ ਖਾ ਕੇ ਘਰਦਿਆਂ ਤੋਂ। ਜਦੋਂ ਮੈਂ ਡਿੱਗੀ ਤੇ ਮੈਨੂੰ ਸਾਰੇ ਜਾਣੇ ਮੇਰੇ ਦੁਆਲੇ ਹੋ ਗਏ, ਕਿਉਂਕਿ ਮੇਰੇ ਕੋਲ ਤੁਰਿਆ ਨਹੀਂ ਸੀ ਜਾਂਦਾ, ਮੇਰੇ ਮੋਚ ਆ ਗਈ ਸੀ। ਮੈਂ ਕੱਲੀ ਨੇ ਸਰਵਾਈਵ ਕੀਤਾ ਇਹੋ ਜਿਹੀ ਹਰਕਤਾਂ ਮੇਰੇ ਨਾਲ ਹੋਈਆਂ। ਤੇ ਮੇਰੀ ਭੈਣੇ ਬੜਾ ਕੱਟਿਆ ਮੈਂ ਵੀ ਟਾਈਮ, ਪਰ ਤੈਨੂੰ ਕੱਟਣਾ ਪੈਣਾ। ਪਲੀਜ਼ ਬੀ ਅਵੇਅਰ ਹੋ ਜਾਓ ਇਹਨਾਂ ਚੀਜ਼ਾਂ ਤੋਂ।